ਲੰਬੀ ਹਲਕੇ ਦੇ ਪਿੰਡ ਬਾਦਲ ਦੇ ਵਿਖੇ ਸਰਕਾਰੀ ਗੈਸਟ ਹਾਊਸ ਵਿੱਚ ਅੱਜ ਇੱਕ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਮੀਟਿੰਗ ਐਸਡੀਐਮ ਮਲੋਟ ਦੀ ਅਗਵਾਈ ਦੇ ਵਿੱਚ ਕਰਵਾਈ ਗਈ, ਜਿਸ ਦੇ ਵਿੱਚ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਹਤ ਵਿਭਾਗ, ਸਿੱਖਿਆ ਵਿਭਾਗ, ਪੰਚਾਇਤ ਵਿਭਾਗ ਅਤੇ ਹੋਰ ਵੀ ਅਨੇਕ ਸਾਂਝੇਦਾਰ ਵਿਭਾਗਾਂ ਦੇ ਅਧਿਕਾਰੀ ਸ਼ਾਮਿਲ ਹੋਏ। ਇਸ ਮੀਟਿੰਗ ਦਾ ਮੁੱਖ ਮਕਸਦ ਨਸ਼ੇ ਵਿਰੁੱਧ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਮੁਹਿੰਮ ਨੂੰ ਹੋਰ ਜ਼ੋਰ ਸ਼ੋਰ ਨਾਲ ਅੱਗੇ ਵਧਾਉਣਾ ਸੀ। ਮੀਟਿੰਗ ਦੌਰਾਨ ਫੈਸਲਾ ਲਿਆ ਗਿਆ ਕਿ ਹੁਣ ਲਗਾਤਾਰ ਪਿੰਡਾਂ ਦੇ ਵਿੱਚ ਪੁਲਿਸ, ਡਾਕਟਰ ਅਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਮੁਹਿੰਮ ਚਲਾਉਣਗੇ ਤੇ ਘਰ ਘਰ ਜਾ ਕੇ ਲੋਕਾਂ ਨੂੰ ਨਸ਼ਿਆਂ ਤੋਂ ਹੋਣ ਵਾਲੇ ਨੁਕਸਾਨ ਦੇ ਬਾਰੇ ਜਾਗਰੂਕ ਕਰਨਗੇ। ਇਸ ਦੇ ਨਾਲ ਨਾਲ ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਨੂੰ ਤੁਰੰਤ ਸਹਾਇਤਾ ਪ੍ਰਦਾਨ ਵੀ ਕੀਤੀ ਜਾਵੇਗੀ। ਸਾਥ ਹੀ ਜੋ ਵਿਅਕਤੀ ਨਸ਼ਾ ਵੇਚਦੇ ਹਨ ਜਾਂ ਨਸ਼ਿਆਂ ਨਾਲ ਜੁੜੇ ਕਾਰੋਬਾਰ ਵਿੱਚ ਸ਼ਾਮਿਲ ਹਨ, ਉਹਨਾਂ ਬਾਰੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਤੁਰੰਤ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਦੇਣ, ਤਾਂ ਜੋ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਅਧਿਕਾਰੀ ਨੇ ਕਿਹਾ ਕਿ ਨਸ਼ੇ ਦੇ ਕੁਰਲਾਹੇ ਤੋਂ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ ਇਹ ਮੁਹਿੰਮ ਪੂਰੇ ਸਹਿਯੋਗ ਨਾਲ ਜਾਰੀ ਰਹੇਗੀ।
ਕੀ ਨਾਮ ਹੈ, ਕਿੱਥੋਂ ਤੇ ਕੀ ਲਗਾਇਆ ਗਿਆ ਤੁਹਾਨੂੰ?
ਮੈਂ ਪਰਮਪਾਲ ਸਿੰਘ ਜੀ, ਸਾਬਕਾ ਸਰਪੰਚ ਪੰਨੀ ਵਾਲਾ ਫੱਤਾ।
ਜੀ।
ਮੈਨੂੰ ਕਿਹੜਾ ਪਾਰਟੀ ਨੇ ਕਿਹੜਾ ਪਿਛਲੇ 1 ਮਹੀਨੇ ਤੋਂ ਕਿਹੜਾ ਹਲਕਾ ਕੋਆਰਡੀਨੇਟਰ ਲੰਬੀ ਲਾਇਆ ਹੋਇਆ, ਉਸ ਦੇ ਸਬੰਧ ਦੇ ਵਿੱਚ ਅੱਜ ਕਿਹੜੀ ਸਾਡੀ ਅੱਜ ਬਾਦਲ ਰੈਸਟ ਹਾਊਸ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੀਟਿੰਗ ਸੀ ਔਰ ਸਾਡੇ ਜਿਹੜਾ ਟੀਮ ਦੇ ਵਿੱਚ ਵਿਸਥਾਰ ਕੀਤਾ ਪ੍ਰਗਟ ਸਿੰਘ ਬਾਈ ਸਾਡਾ ਸਿੱਖ ਵਾਲਾ ਵਾਈਸ ਕੋਆਰਡੀਨੇਟਰ ਹੈ ਕਿਹੜਾ ਆਪਣਾ ਲੰਬੀ ਲਾਇਆ ਹੈਗਾ, ਬਾਈ ਰਾਜਾ ਜੀ ਇੱਧਰ ਸਾਡੇ ਮੰਡੀ ਡੱਬ ਵਾਲੀ ਕਿੰਨੀ ਤੋਂ ਉਹ ਆ ਕਿਹੜੇ ਵਾਈਸ ਕੋਆਰਡੀਨੇਟਰ ਲਾਏ, ਟੀਮ ਦਾ ਵਿਸਥਾਰ ਕੀਤਾ ਔਰ ਮਾਨ ਸਾਹਿਬ ਦੀ ਇੱਕੋ ਅਪੀਲ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਨਸ਼ੇ ਦੀ ਜਿਹੜੀ ਮਾੜੀ ਜੜ੍ਹ ਆ ਉਹਨੂੰ ਜੜ੍ਹੋਂ ਪੱਟਣਾ ਹੈਗਾ।
ਜੀ ਬਾਈ, ਕਿੰਨੇ ਦੇ ਵਿੱਚ ਕਿਹੜੇ ਕਿਹੜੇ ਡਿਪਾਰਟਮੈਂਟਸ ਜਿਹੜੇ ਅੱਜ ਮੀਟਿੰਗ ਹੋਈ ਹੈ, ਕਿੰਨੇ ਡਿਪਾਰਟਮੈਂਟ ਆਏ ਹੋਏ?
ਅੱਜ ਲਗਭਗ ਹੈ ਜੀ ਜਿਹੜੇ ਸਾਰੇ ਡਿਪਾਰਟਮੈਂਟ ਹੀ ਨੇ ਉਹ ਸਾਡੇ ਬਾਦਲ ਰੈਸਟ ਹਾਊਸ ਪਹੁੰਚੇ ਸੀਗੇ ਔਰ ਪ੍ਰਸ਼ਾਸਨ ਔਰ ਸਾਡੇ ਕਿਹੜਾ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਅਪੀਲ ਹੈ ਸਾਡੇ ਮਹਿਕਮੇ ਨੂੰ ਇਹੀ ਗੱਲ ਕਹੀ ਹੈ ਕਿ ਜਿੰਨੀ ਵੀ ਉਹਨਾਂ ਦੀ ਪਬਲਿਕ ਡੀਲਿੰਗ ਆ ਵੱਧ ਤੋਂ ਵੱਧ ਉਹ ਸਹਿਯੋਗ ਦੇਣ ਔਰ ਲੋਕਾਂ ਨੂੰ ਸਮਝਾਉਣ ਕਿ ਕਿਸ ਤਰ੍ਹਾਂ ਕਿਹੜਾ ਨਸ਼ੇ ਨੂੰ ਜਿਹੜੇ ਡੀ ਐਡਿਕਸ਼ਨ ਸੈਂਟਰ ਬਣੇ ਆ ਉੱਥੇ ਆਪਾਂ ਇੱਕ ਤੋਂ ਦੋ ਜਾਣੇ ਜਿਹੜੇ ਕਿਸੇ ਨਾ ਕਿਸੇ ਤਰੀਕੇ ਦਾਖਲ ਕਰਾ ਸਕੀਏ ਅਤੇ ਉਹਨਾਂ ਨੂੰ ਨਸ਼ੇ ਤੋਂ ਛੁਡਾ ਸਕੀਏ।
ਜੀ ਸਰ, ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਮੀਟਿੰਗ ਹੋਈ ਹੈ, ਕੀ ਕੀ ਅੱਜ ਇਸ ਦੇ ਵਿੱਚ ਜਿਹੜੇ ਨਵੇਂ ਡਿਸੀਜਨ ਹੈ, ਕੀ ਕੀ ਹਲਕੇ ਦੇ ਵਿੱਚ ਕੀਤਾ ਜਾਣਾ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਇੱਕ ਮਹੀਨਾ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਸੀ, ਉਹਦਾ ਵਿੱਚ ਕਿਸੇ ਕਾਰਨ ਠਹਿਰਾਅ ਆ ਗਿਆ ਸੀਗਾ। ਹੁਣ ਅਸੀਂ ਅੱਜ ਮੀਟਿੰਗ ਕਰਕੇ 2-3 ਦਿਨਾਂ ਦੇ ਵਿੱਚ ਜਿਹੜੇ ਸਾਡੇ ਪਿੰਡ ਰਹਿ ਗਏ ਵਿਧਾਨ ਸਭਾ ਹਲਕਾ ਵਾਈਜ਼, ਉਹਨਾਂ ਦੇ ਵਿੱਚ ਅਸੀਂ ਫੇਰ ਹਰ ਪਿੰਡ ਪਿੰਡ ਜਾਵਾਂਗੇ ਅਤੇ ਨਸ਼ਿਆਂ ਨੂੰ ਲੋਕਾਂ ਨੂੰ ਰੋਕਣ ਲਈ ਜਿਹੜਾ ਹੋਕਾ ਦੇਵਾਂਗੇ। ਅਤੇ ਸਾਡੀਆਂ ਅਸੀਂ ਟੀਮਾਂ ਵੀ ਬਣਾ ਲਈਆਂ ਅਤੇ ਜਿਹੜੀਆਂ ਸਾਡੀਆਂ civil CVD village VCD village defence committee ਬਣੀਆਂ ਸੀਗੀਆਂ VDC, ਉਹਨਾਂ ਦੇ ਵਿੱਚ ਵੀ ਅਸੀਂ ਥੋੜ੍ਹੀ ਬਹੁਤ ਚੇਂਜ ਕਰਾਂਗੇ ਤਾਂ ਜੋ ਜਿਹੜਾ ਸਰਕਾਰ ਦਾ ਜੋ ਮਕਸਦ ਹੈ ਨਸ਼ਿਆਂ ਨੂੰ ਰੋਕਣ ਦਾ, ਇਹਨੂੰ ਜੜ੍ਹੋਂ ਪੱਟਣ ਦਾ, ਉਹ ਪੂਰਾ ਹੋ ਸਕੇ।
ਸਰ, ਕਿੰਨੇ ਵਿਭਾਗ ਨੇ ਜਿਹੜੇ ਇਸ ਟੀਮਾਂ ਦੇ ਵਿੱਚ ਲਿੱਤੇ ਗਏ ਨੇ, ਕਿਹੜੇ ਕਿਹੜੇ ਵਿਭਾਗ ਸ਼ਾਮਲ ਰਹਿਣਗੇ?
ਸਾਰੇ ਡਿਪਾਰਟਮੈਂਟ ਇਹਦੇ ਵਿੱਚ ਆਪਦੀ ਸ਼ਮੂਲੀਅਤ ਕਰਨਗੇ।
ਜੀ, ਤਾਂ ਸਰ ਸਪੈਸ਼ਲ ਕੋਈ ਪੁਲਿਸ ਨੂੰ ਵੀ ਗਾਈਡਲਾਈਨ ਦਿੱਤੀ ਗਈ ਹੈ ਇਸ ਦੇ ਬਾਬਤ?
ਨਹੀਂ, ਪੁਲਿਸ ਵੀ ਸਾਡਾ ਪਾਰਟ ਐਂਡ ਪਾਰਸਲ ਆ ਸਾਰੇ ਡਿਪਾਰਟਮੈਂਟਾਂ ਦਾ।
ਜੀ।
ਸਰ, ਅਸੀਂ ਰਲ ਕੇ ਹੀ ਇਸ ਮੁਹਿੰਮ ਨੂੰ ਸਿਰੇ ਲਾਵਾਂਗੇ।
ਜੀ, ਕੋਈ ਵਿਸ਼ੇਸ਼ ਅਪੀਲ ਲੋਕਾਂ ਨੂੰ ਕਰਨਾ ਚਾਹੋਗੇ?
ਸਾਡੀ ਤਾਂ ਪ੍ਰਸ਼ਾਸਨ ਵੱਲੋਂ ਇਹੀ ਲੋਕਾਂ ਨੂੰ ਅਪੀਲ ਆ ਕਿ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਦੀ ਇੱਛਾ ਹੈ ਕਿ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਅਸੀਂ ਸਾਰੇ ਵੱਧ ਚੜ੍ਹ ਕੇ ਹਿੱਸਾ ਲਈਏ, ਤਾਂ ਜੋ ਅਸੀਂ ਜਿਹੜੇ ਕੋਈ ਸਾਡੇ ਬੱਚੇ ਆ ਇਸ ਦੇ ਵਿੱਚ ਗ੍ਰਸਤ ਆ, ਉਹਨਾਂ ਨੂੰ ਅਸੀਂ ਸਿੱਧੇ ਪਾਸੇ ਲਾ ਸਕੀਏ, ਉਹਨਾਂ ਨੂੰ ਉਹਨਾਂ ਦੇ ਕੰਮ ਧੰਦਿਆਂ 'ਤੇ ਲਾ ਸਕੀਏ ਅਤੇ ਇਸ ਨੂੰ ਅਸੀਂ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਜੜ੍ਹੋਂ ਖਤਮ ਕਰੀਏ।